ਅੱਜ ਪੰਜਾਬ ਦੇ ਅੰਦਰ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਨੇ ਦਸਤਕ ਦੇ ਦਿੱਤੀ ਹੈ। ਯਾਨੀ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ, ਉਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ। ਔਰ ਇਹ ਪਰਚਾ ਦਰਜ ਕਿਹਨੇ ਕਰਵਾ ਦਿੱਤਾ ਹੈ ਔਰ ਕਾਹਦੇ ਤਹਿਤ ਹੋਇਆ, ਪੂਰਾ ਮਾਮਲਾ ਕੀ ਹੈ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਇੱਕ ਪਾਸੇ ਪੰਜਾਬ ਦੇ ਵਿੱਚ ਪੱਤਰਕਾਰਾਂ ਦੇ ਉੱਤੇ ਪਰਚਾ ਦਰਜ ਹੋਇਆ ਔਰ ਉਹਨਾਂ ਬੰਨੀਓਂ ਵੀ ਕਿਹਾ ਜਾ ਰਿਹਾ ਹੈ ਕਿ ਭਾਈ ਸੇਮ ਧਾਰਾ, ਬਿਲਕੁਲ ਸੇਮ ਧਾਰਾ ਅਰਵਿੰਦ ਕੇਜਰੀਵਾਲ ਦੇ ਉੱਤੇ ਵੀ ਲੱਗ ਚੁੱਕੀ ਹੈ। ਕਿਉਂ? ਕਿਉਂਕਿ ਇਹ ਸੇਮ ਕੇਸ ਹੈ, ਗਲਤ ਖਬਰ ਫੈਲਾਈ ਗਈ ਅਰਵਿੰਦ ਕੇਜਰੀਵਾਲ ਦੁਆਰਾ, ਇਹ ਕਿਹਾ ਜਾ ਰਿਹਾ। ਔਰ ਇਹਦਾ ਵੀਡੀਓ ਵੀ ਆ ਗਿਆ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਯਾਨੀ ਆਮ ਆਦਮੀ ਪਾਰਟੀ ਦੇ ਮੁਖੀ ਨੇ ਔਰ ਜਿਹਨੇ ਇਹ ਪਰਚਾ ਦਰਜ ਕਰਵਾਇਆ ਹੈ, ਉਹ ਇਨਸਾਨ ਵੀ ਸਾਹਮਣੇ ਆ ਗਏ ਨੇ। ਜਿਵੇਂ ਕਿ ਹੁਣ ਦੇਖੋ ਵੀ ਬੀਜੇਪੀ ਦੀ ਸਰਕਾਰ ਆ ਦਿੱਲੀ ਦੇ ਅੰਦਰ, ਤਾਂ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੇ ਉੱਤੇ ਇੱਕ ਸਵਾਲ ਚੱਕ ਦਿੱਤਾ ਹੈ। ਅਰਵਿੰਦ ਕੇਜਰੀਵਾਲ ਦਾ ਆਖਰ ਕਸੂਰ ਕੀ ਹੈ, ਪਰਚਾ ਕਿਉਂ ਪੈ ਗਿਆ? ਕਿਉਂਕਿ ਅਰਵਿੰਦ ਕੇਜਰੀਵਾਲ ਨੇ ਗਲਤ ਖਬਰ ਫੈਲਾਈ ਕਿ ਭਾਈ ਜਿਹੜੇ ਅਵਾਰਾ ਕੁੱਤਿਆਂ ਨੂੰ ਲੈ ਕੇ ਸੈਂਟਰ ਦੀ ਗਵਰਨਮੈਂਟ ਨੇ ਕਾਨੂੰਨ ਕੱਢਿਆ ਸੀ, ਔਰ ਅਰਵਿੰਦ ਕੇਜਰੀਵਾਲ ਨੇ ਇੱਕ ਪੋਸਟ ਸਾਂਝੀ ਕੀਤੀ, ਅੱਗੇ ਸ਼ੇਅਰ ਵੀ ਕਰ ਦਿੱਤੀ ਕਿ ਤੁਸੀਂ ਹੁਣ ਕੁੱਤਿਆਂ ਦੀ ਰਾਖੀ ਕਰੋਗੇ ਜਾਂ ਕੁੱਤੇ ਗਿਣੋਗੇ ਜਾਂ ਫਿਰ ਤੁਸੀਂ ਦਿੱਲੀ ਦੇ ਅੰਦਰ ਜਿਹੜੇ ਬੱਚੇ ਪੜ੍ਹਾਏ ਜਾਂਦੇ ਇਹਨਾਂ ਦੇ ਉੱਤੇ ਧਿਆਨ ਦਿਓਗੇ। ਸੋ ਇਸੇ ਗੱਲ ਨੂੰ ਲੈ ਕੇ ਇੱਕ ਬਹੁਤ ਵੱਡੀ ਹਾਹਾਕਾਰ ਮਚ ਗਈ ਹੈ ਤੇ ਅਰਵਿੰਦ ਕੇਜਰੀਵਾਲ ਤੇ ਜਿਹੜੇ ਬੰਦੇ ਨੇ ਪਰਚਾ ਦਰਜ ਕਰਵਾ ਦਿੱਤਾ ਉਹਦਾ ਬਿਆਨ ਆ ਗਿਆ ਤੇ ਉਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਹੈ ਤੇ ਮੈਂ ਤੁਹਾਨੂੰ ਉਹ ਸੁਣਾਉਣ ਵੀ ਜਾ ਰਿਹਾ। ਔਰ ਦੂਜੇ ਪਾਸੇ ਇੱਕ ਖਬਰ ਹੋਰ ਹੈ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ। ਸੁਖਬੀਰ ਸਿੰਘ ਬਾਦਲ ਘਿਰ ਚੁੱਕੇ ਨੇ ਬਿਲਕੁਲ ਉਸੇ ਹੀ ਪ੍ਰਕਾਰ ਜਿਸ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਐਕਸ਼ਨ ਦੇ ਤਹਿਤ ਵਿਜੀਲੈਂਸ ਬਿਊਰੋ ਨੇ ਚੱਕ ਲਿਆ ਸੀ। ਹੁਣ ਸੁਖਬੀਰ ਬਾਦਲ ਵੀ ਕਹਿੰਦੇ ਜੀ ਉਸੇ ਹੀ ਪ੍ਰਕਾਰ ਉਹਨਾਂ ਦੇ ਉੱਤੇ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਜਿਹੜੇ 328 ਸਰੂਪਾਂ ਦਾ ਮਾਮਲਾ ਨਾ ਉਹ ਬੜਾ ਡੂੰਘਾ ਜਾ ਚੁੱਕਿਆ ਹੈ। ਇਹਦੇ ਉੱਤੇ ਕਈ ਜਥੇਬੰਦੀਆਂ ਨੇ, ਪੰਜਾਬ ਦੀ ਸਰਕਾਰ ਨੇ ਐਕਸ਼ਨ ਕਰਨ ਦੀ ਇੱਕ ਬਹੁਤ ਵੱਡੀ ਤਿਆਰੀ ਕੀਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਜਿਹੜਾ ਕੋਹਲੀ ਫੜਿਆ ਗਿਆ, ਸਤਿੰਦਰ ਕੋਹਲੀ, ਉਸ ਬੰਦੇ ਤੋਂ ਕੀ ਕੁਝ ਬਰਾਮਦੀ ਹੈ, ਕੀ ਉਸ ਦੇ ਉੱਤੇ ਮਾਮਲਾ ਹੁਣ ਤੱਕ ਦਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਭਾਈ ਹੁਣ ਪਹਿਲੀ ਖਬਰ ਅਰਵਿੰਦ ਕੇਜਰੀਵਾਲ ਦੀ ਹੈ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ ਹੈ। ਸੋਸ਼ਲ ਮੀਡੀਆ ਤੇ ਫੈਲਾਈ ਸੀ ਗਲਤ ਜਾਣਕਾਰੀ, ਇਹ ਆਰੋਪ ਅਰਵਿੰਦ ਕੇਜਰੀਵਾਲ ਤੇ ਬੀਜੇਪੀ ਵੱਲੋਂ ਲੱਗੇ ਔਰ ਜਿਹਨੇ ਇਹ ਪਰਚਾ ਦਰਜ ਕਰਵਾਇਆ ਉਸ ਦਾ ਬਿਆਨ ਸੁਣੋ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦੀ ਖਬਰ ਬੜੀ ਹੀ ਅਹਿਮ ਹੈ, ਸੁਣੋ।
कि दिल्ली के स्वघोषित बेरोजगार नेताओं पर हम बहुत ज्यादा बात करते नहीं है, आज आपसे इतनी सुबह बात करने का एक विशेष मंतव्य है। Government has taken a considered decision to file a police complaint, to file an FIR against the misinformation being spread by Aam Aadmi Party and particularly their national convener Shri Arvind Kejriwal. सरकार ने बहुत सुविचारित निर्णय लिया है कि हम दिल्ली में शिक्षकों के संदर्भ में फैलाए जा रहे फेक न्यूज, दुष्प्रचार के खिलाफ एक पुलिस कंप्लेंट, एक एफआईआर जारी करें। हम स्वघोषित बेरोजगार नेताओं पर बहुत टिप्पणी नहीं करते, मगर अब की बार ये फेक न्यूज फैलाने का काम, इस दुष्प्रचार को फैलाने का काम यहां से दूर चंडीगढ़ के शीश महल में बैठकर श्री अरविंद केजरीवाल जी ने किया है, इसलिए आपके पास आना पड़ा है।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਅਰਵਿੰਦ ਕੇਜਰੀਵਾਲ ਨੇ ਚੰਡੀਗੜ੍ਹ ਦੇ ਵਿੱਚ ਆਪਣੇ ਮਹਿਲ ਦੇ ਅੰਦਰ ਬਹਿ ਕੇ ਬੀਜੇਪੀ ਬੰਨੀਓਂ ਆਰੋਪ ਲਾਏ ਗਏ ਨੇ ਕਿ ਉਸ ਬੰਦੇ ਨੇ, ਯਾਨੀ ਅਰਵਿੰਦ ਕੇਜਰੀਵਾਲ ਨੇ ਇਹ ਝੂਠੀ ਖਬਰ ਫੈਲਾ ਦਿੱਤੀ, ਉਹਨੂੰ ਸ਼ੇਅਰ ਵੀ ਕੀਤਾ। ਤਾਂ ਹੁਣ ਇੱਕ ਪਾਸੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਅੰਦਰ ਹੀ ਨਹੀਂ ਬਲਕਿ ਦਿੱਲੀ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਰਹਿ ਚੁੱਕੀ, ਉਹ ਇਹਨਾਂ ਦੇ ਮੁਖੀ ਨੇ ਆਮ ਆਦਮੀ ਪਾਰਟੀ ਦੇ। ਔਰ ਦੂਜੇ ਪਾਸੇ ਪੱਤਰਕਾਰਾਂ ਦੇ ਉੱਤੇ ਵੀ ਸੇਮ ਧਾਰਾ ਲੱਗੀ ਹੈ ਜਿਹੜੀ ਅਰਵਿੰਦ ਕੇਜਰੀਵਾਲ ਦੇ ਉੱਤੇ ਵੀ ਲੱਗ ਚੁੱਕੀ ਹੈ। ਔਰ ਹੁਣ ਮਾਮਲਾ ਕੀ ਹੈ ਪੂਰਾ, ਯਾਨੀ ਬੀਜੇਪੀ ਨੇ ਤਾਂ ਪਰਚਾ ਕਰਵਾ ਦਿੱਤਾ ਜੀ ਅਰਵਿੰਦ ਕੇਜਰੀਵਾਲ ਤੇ, ਇਧਰਲੇ ਪਾਸਿਓਂ ਪੰਜਾਬ ਦੀ ਸਰਕਾਰ ਨੇ 10 ਪੱਤਰਕਾਰਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਕਿ ਉਹ ਵੀ ਝੂਠੀਆਂ ਖਬਰਾਂ ਫੈਲਾ ਰਹੇ ਸੀ। ਇਹ ਦੋਨੇ ਪਾਸੇ ਇਹ ਮਾਮਲਾ ਰਹਿ ਗਿਆ। ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ, ਜਿਹੜਾ ਸਤਿੰਦਰ ਕੋਹਲੀ ਫਸਿਆ ਨਾ, ਉਹਨੇ ਇੱਕ ਬਹੁਤ ਵੱਡਾ ਤੇ ਬੇਚੀਦਾ ਇਹ ਮਾਮਲਾ ਕਰ ਦਿੱਤਾ ਹੈ। ਯਾਨੀ ਸਤਿੰਦਰ ਕੋਹਲੀ ਨੇ ਸੁਖਬੀਰ ਬਾਦਲ ਨੂੰ ਫੜਾਉਣ ਦਾ ਪੂਰਾ ਪ੍ਰੋਗਰਾਮ ਬਣਾ ਦਿੱਤਾ ਹੈ, ਕਿਉਂਕਿ ਪੂਰੇ ਪੰਜਾਬ ਦੇ ਮੀਡੀਆ ਦੇ ਅੰਦਰ ਤੁਸੀਂ ਇਹ ਖਬਰ ਤਾਂ ਜ਼ਰੂਰ ਸੁਣ ਲਈ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਬੜਾ ਚਹੇਤਾ ਸੀ, ਉਹਨਾਂ ਦੇ ਅਕਾਊਂਟ ਦੇਖਦਾ ਸੀ, ਉਹ ਐਸਜੀਪੀਸੀ ਦੇ ਅਕਾਊਂਟ ਵੀ ਦੇਖਦਾ ਸੀ, ਇਹ ਬੜੀ ਦੇਖ ਰੇਖ ਕਰਦਾ ਸੀ ਤੇ ਵੱਡੇ ਪੱਧਰ ਦੇ ਉੱਤੇ ਉਹਨੂੰ ਅਕਾਲ ਤਖਤ ਸਾਹਿਬ ਕਹਿ ਸਕਦੇ ਹਾਂ, ਗੁਰੂ ਸਾਹਿਬ ਦਾ ਖਜ਼ਾਨਾ ਵੀ ਕਹਿ ਸਕਦੇ ਹਾਂ, ਜਿਹਦੇ ਵਿੱਚੋਂ ਸਤਿੰਦਰ ਕੋਹਲੀ ਨੂੰ 8 ਲੱਖ ਰੁਪਈਆ, ਕੋਈ 3.5 ਲੱਖ ਕਹਿ ਦਿੰਦਾ, ਪਰ ਸਾਲਾਨਾ ਕਮਾਈ ਜਿਹੜੀ ਉਹਦੀ ਤਨਖਾਹ ਦੱਸੀ ਜਾ ਰਹੀ ਹੈ ਉਹ 10 ਕਰੋੜ ਰੁਪਈਆ ਹੁਣ ਤੱਕ ਕਹਿੰਦੇ ਜੀ ਬਣਾ ਚੁੱਕਿਆ। ਤਾਂ ਕੀ ਸਾਡੇ ਪੰਜਾਬ ਦੇ ਅੰਦਰ ਚਾਹੇ ਐਸਜੀਪੀਸੀ ਹੈ, ਚਾਹੇ ਸੁਖਬੀਰ ਸਿੰਘ ਬਾਦਲ ਨੇ, ਚਾਹੇ ਭਾਈ ਸਤਿੰਦਰ ਕੋਹਲੀ ਹੈ, ਇਹ ਕਹਿੰਦੇ ਗੁਰੂ ਦੇ ਨਾਲ ਖਿਲਵਾੜ ਕਰ ਰਹੇ ਨੇ। ਤਾਂ ਹੁਣ ਇੱਕ ਪਾਸੇ ਬਿਆਨ ਆ ਗਿਆ ਜੀ ਗਿਆਨੀ ਹਰਪ੍ਰੀਤ ਸਿੰਘ ਦਾ, ਉਹਨਾਂ ਨੇ ਇੱਕ ਬਹੁਤ ਵੱਡਾ ਹੀ ਧਮਾਕਾ ਕਰ ਦਿੱਤਾ। ਯਾਨੀ ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ, ਪ੍ਰੈਸ ਕਾਨਫਰੰਸ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ। ਉਹ ਕਹਿੰਦੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਪਹਿਲਾਂ ਸਵਾਲ ਪੁੱਛਿਆ ਗਿਆ ਸੀ, ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ ਕਿ ਤੁਹਾਡਾ ਜਿਹੜਾ ਇਹ ਐਸਜੀਪੀਸੀ ਦਾ ਰੌਲਾ ਜਾਂ ਪੂਰਾ ਪ੍ਰਧਾਨਗੀ ਨੂੰ ਲੈ ਕੇ ਰੌਲਾ ਕੀ ਹੈ? ਉਹ ਕਹਿੰਦੇ ਸਾਰਾ ਹੱਲ ਹੋ ਜਾਣਾ, ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ ਤੇ ਮੈਂ ਵੀ ਦੇਵਾਂਗਾ। ਇਹ ਚੈਲੰਜ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਕਰ ਦਿੱਤਾ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵਧ ਰਹੀਆਂ ਨੇ, ਕਿਉਂਕਿ ਉਹਨਾਂ ਦੀ ਘੇਰਾਬੰਦੀ ਬਿਲਕੁਲ ਸੇਮ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਦੀ ਦਰਅਸਲ ਦੇ ਵਿੱਚ ਪੂਰੀ ਰਣਨੀਤੀ ਬਣ ਚੁੱਕੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਉਂਕਿ ਜਿਹੜੇ 328 ਸਰੂਪਾਂ ਦਾ ਮਾਮਲਾ ਨਾ, ਇਹੀ ਮਾਮਲੇ ਦੇ ਵਿੱਚ ਤੁਸੀਂ ਵੇਖੋਗੇ ਕਿ ਇਹ ਸਾਰੀ ਤਾਣੀ ਝਾਣੀ ਉਲਝ ਕੇ ਰਹਿ ਜਾਣੀ ਹੈ, ਕਿਉਂਕਿ 328 ਸਰੂਪ ਗੁਰੂ ਦੇ ਅੰਗ ਨੇ ਤੇ ਉਹਨਾਂ ਤੋਂ ਪਿੱਛੇ ਹਟਣ ਵਾਲੀ ਨਾ ਤਾਂ ਸਰਕਾਰ ਹੈ ਤੇ ਨਾ ਕੋਈ ਸਾਡਾ ਆਮ ਨਾਗਰਿਕ ਹੈ। ਉਹ ਤਾਂ ਹੁਣ ਇੱਕ ਫੈਸਲਾ ਹੋ ਕੇ ਰਹਿਣਾ ਕਿ ਜਿਹੜਾ ਕੋਹਲੀ ਫਸਿਆ ਇਹਨਾਂ ਦਾ, ਉਹਦੀ ਮੁੱਠੀ ਦੇ ਵਿੱਚ ਕਈ ਲੋਕਾਂ ਦੀ ਜਾਨ ਹੋ ਸਕਦੀ ਹੈ। ਇਸ ਗੱਲ ਦੇ ਅੰਦਾਜ਼ੇ ਪੂਰਾ ਪੰਜਾਬ ਹੀ ਨਹੀਂ, ਸਾਰੇ ਲੋਕ ਲਾ ਰਹੇ ਨੇ। ਯਾਨੀ ਦੇਸ਼ ਭਰ ਦੇ ਅੰਦਰ ਇਹ ਚਰਚਾ ਛਿੜੀ ਹੈ ਕਿ ਉਹਦੀ ਮੁੱਠੀ ਦੇ ਅੰਦਰ ਵੱਡੇ ਵੱਡੇ ਮਗਰਮੱਛ ਹੋ ਸਕਦੇ ਨੇ, ਜਿਨ੍ਹਾਂ ਨੂੰ ਉਹ ਗ੍ਰਿਫਤਾਰ ਕਰਵਾ ਸਕਦਾ ਹੈ। ਜ਼ਿਆਦਾ ਅੰਕੜੇ ਸੁਖਬੀਰ ਸਿੰਘ ਬਾਦਲ ਵੱਲ ਨੂੰ ਨੇ, ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ, ਇਹਦੇ ਸ਼ੰਕੇ ਜਤਾਏ ਜਾ ਰਹੇ ਨੇ। ਤਾਂ ਆਉਣ ਵਾਲੇ ਟਾਈਮ ਦੇ ਅੰਦਰ ਕੀ ਸਤਿੰਦਰ ਕੋਹਲੀ ਦਾ ਜਿਹੜਾ ਰਿਮਾਂਡ ਲਿਆ ਗਿਆ, ਉਹ ਸੁਖਬੀਰ ਬਾਦਲ ਦਾ ਨਾਂ ਲੈਣਗੇ ਜਾਂ ਫਿਰ ਧਾਮੀ ਦਾ ਲੈਣਗੇ ਜਾਂ ਕੀ ਕਰਨਗੇ, ਉਹ ਤਾਂ ਹੁਣ ਉਹੀ ਦੇਖਣ ਤੇ ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਮਾਮਲੇ ਦੇ ਅੰਦਰ ਉਹ ਕਿਸ ਕਿਸ ਬੰਦੇ ਨੂੰ ਦੋਸ਼ੀ ਠਹਿਰਾਉਣਗੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।